Sangrur ਦੇ ਵਿੱਚ ਡਰਾਈਵਰ ਯੂਨੀਅਨ ਤੇ ਟੈਕਸੀ ਯੂਨੀਅਨ ਨੇ ਇਕੱਠੇ ਅਣਮਿੱਥੇ ਵੇਲੇ ਦੇ ਲਈ ਹੜਤਾਲ ਦਾ ਐਲਾਨ ਕਰ ਦਿੱਤਾ ਹੈ ਤੇ ਸਰਕਾਰ ਨੂੰ 2 ਦਿਨ ਦਾ ਵਕਤ ਦਿੱਤਾ ਹੈ। ਡਰਾਈਵਰ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਜੇਕਰ ਸਰਕਾਰ ਨੇ ਕਾਨੂੰਨ ਵਾਪਸ ਨਹੀਂ ਲਏ ਤਾਂ ਪੰਜਾਬ ਦੇ ਵਿੱਚ ਚੱਕਾ ਜਾਮ ਕਰਾਂਗੇ। ਕੱਲ੍ਹ ਤੋਂ ਪੰਜਾਬ ਦੇ ਵਿੱਚ ਸਿਰਫ ਐਂਬੂਲੈਂਸ ਅਤੇ ਆਕਸੀਜਨ ਵਾਲੀਆਂ ਗੱਡੀਆਂ ਹੀ ਚੱਲਣਗੀਆਂ। ਟੈਕਸੀ ਯੂਨੀਅਨ ਵਾਲਿਆਂ ਨੇ ਚੱਕਾ ਜਾਮ ਕਰਨ ਦਾ ਵੀ ਐਲਾਨ ਕੀਤਾ ਹੈ। ਹੜਤਾਲ ਕਰਕੇ Sangrur ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀ ਦਿੱਕਤ ਵੀ ਆ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਮੁਲਕ ਭਰ ਦੇ ਵਿੱਚ ਟਰੱਕ ਡਰਾਈਵਰਾਂ ਨੇ ਹੜਤਾਲ ਕੀਤੀ ਸੀ ਤਾਂ ਪੈਟਰੋਲ ਤੇ ਡੀਜ਼ਲ ਦੀ ਸਪਲਾਈ ਦੇ ਵਿੱਚ ਦਿੱਕਤ ਆਈ ਸੀ ਅਤੇ ਪੈਟਰੋਲ ਪੰਪਸ ਤੇ ਲਾਈਨਾਂ ਲੱਗ ਗਈਆਂ ਸੀ ਅਤੇ ਹੁਣ ਮੁੜ ਤੋਂ ਡਰਾਈਵਰ ਯੂਨੀਅਨ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਹੜਤਾਲ ਤੇ ਨੇ ਅਣਮਿੱਥੇ ਵੇਲੇ ਲਈ।
ਹੜਤਾਲ ਸਾਡੀ ਪਹਿਲਾਂ ਵੀ ਚੱਲ ਰਹੀ ਹੈ, ਹੜਤਾਲ ਸਾਡੀ ਅੱਜ ਤੋਂ ਹੁਣ ਤੋਂ ਹੀ ਸ਼ੁਰੂ ਹੈ। ਜੋ ਅਸੀਂ 2 ਦਿਨ ਦਾ ਟਾਈਮ ਦਿੱਤਾ, ਉਹ ਸਿਰਫ ਇਹ ਦਿੱਤਾ ਵੀ ਗੱਡੀ ਕੋਈ ਸਾਡੀ ਗਈ ਹੋਈ ਹੈ, ਜਿਹੜੀ ਕੋਈ ਭਰ ਕੇ ਆ ਰਹੀ ਹੈ, ਅਸੀਂ ਉਹਨੂੰ 2 ਦਿਨ ਦਾ ਘਰ ਪਹੁੰਚਣ ਦਾ ਟਾਈਮ ਦੇ ਰਿਹਾ ਕਿ ਉਹ 2 ਦਿਨ 'ਚ ਆਪਦੇ ਘਰੇ ਪਹੁੰਚ ਜੇ। ਉਸ ਤੋਂ ਬਾਅਦ ਸਾਡੀ ਸੰਪੂਰਨ ਤੌਰ ਤੇ ਹੜਤਾਲ ਹੈ। ਪੁਕਾਰਾਂ ਸਾਡੀਆਂ ਜੋ ਯੂਨੀਅਨ ਦੀਆਂ ਪੁਕਾਰਾਂ ਨੇ, ਉਹ ਪਹਿਲਾਂ ਤੋਂ ਹੀ ਬੰਦ ਨੇ।
ਸਬਜ਼ੀ ਭਾਜੀ ਦੇ ਜਿਵੇਂ ਐਮਰਜੈਂਸੀ ਸੇਵਾਵਾਂ ਨੇ, ਉਹ ਕਿਵੇਂ ਬਾਹਰ ਰਹਿਣਗੀਆਂ?
ਨਹੀਂ, ਬਿਲਕੁਲ ਜੀ, ਅਸੀਂ ਆਪਦਾ ਚੱਕਾ ਜਾਮ ਕੀਤਾ ਹੈ। ਇਹ ਸਰਕਾਰ ਦੇ ਕੰਮ ਨੇ ਦੇਖਣਾ ਕਿ ਉਹ ਸਬਜ਼ੀ ਭਾਜੀ ਲੋਕਾਂ ਤੱਕ ਕਿਵੇਂ ਪਹੁੰਚਾਉਂਦੀ ਹੈ ਜਾਂ ਡੀਜ਼ਲ ਕਿਵੇਂ ਪਹੁੰਚਾਉਂਦੀ ਹੈ। ਅਸੀਂ ਆਪਦਾ ਮਤਲਬ ਸਟੀਅਰਿੰਗ ਛੋੜ ਹੜਤਾਲ ਕੀਤੀ ਹੈ। ਸਾਡੇ ਜੋ ਆਪਰੇਟਰ ਨੇ, ਸਾਡੇ ਡਰਾਈਵਰ ਨੇ, ਉਹ ਉਹਦੇ ਚਾਬੀਆਂ ਛੱਡ ਕੇ ਘਰੇ ਬੈਠਣਗੇ। ਪਰ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਕਿ ਜੇ ਸਾਡੇ ਡਰਾਈਵਰ ਸ਼ਾਂਤਮਈ ਆਪਦਾ ਰੋਸ ਕਰਨਗੇ, ਘਰੇ ਬੈਠਣਗੇ ਗੱਡੀਆਂ ਛੱਡ ਕੇ, ਜੇ ਸਰਕਾਰ ਕੋਈ ਧੱਕੇ ਨਾਲ ਉਹਨੂੰ ਚਲਾਉਣਾ ਚਾਹੂਗੀ ਤਾਂ ਜੋ ਉਹਦਾ ਨਫਾ ਨੁਕਸਾਨ ਹੋਊਗਾ, ਉਹਦਾ ਜੋ ਸਰਕਾਰ ਜ਼ਿੰਮੇਵਾਰ ਹੋਊਗੀ। ਬਿਲਕੁਲ ਆਪਣੀ ਗੱਡੀ ਛੱਡ ਕੇ ਘਰੇ ਬੈਠੇ ਆ ਜੀ, ਰਣਨੀਤੀ ਸਾਡੀ ਇਹੀ ਹੈ, ਅਸੀਂ ਆਪਣੀ ਗੱਡੀ ਛੱਡ ਕੇ ਘਰੇ ਬੈਠਾਂਗੇ ਜੀ। ਬਿਲਕੁਲ ਅਸੀਂ ਨੇ ਮਤਲਬ ਕੋਈ ਵੀ ਗੱਡੀ ਡਰਾਈਵਰ ਸਾਡਾ ਲੈ ਕੇ ਰੋਡ ਤੇ ਨਹੀਂ ਆਊਗਾ। ਉਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲੇ ਲਏ ਗਏ ਨੇ, ਜਿਹਦੇ ਵਿੱਚ ਮਤਲਬ ਆਲ ਇੰਡੀਆ ਦੀਆਂ ਵੀ ਮਤਲਬ 5-6 ਸਟੇਟਾਂ ਦੇ ਸਾਡੇ ਕੋਲ ਨੁਮਾਇੰਦੇ ਪਹੁੰਚੇ ਸੀਗੇ, ਜਿਹਦੇ ਵਿੱਚ ਅਸੀਂ ਆਲ ਇੰਡੀਆ ਜੋ ਮੋਟਰ ਕਾਂਗਰਸ ਹੈ ਦਿੱਲੀ ਦੀ, ਜਿਹਨੇ ਸਾਡਾ ਇੱਕ ਪਹਿਲਾਂ ਸਾਡੀ ਪਿੱਠ ਛੁਰਾ ਮਾਰਿਆ, ਅਸੀਂ ਉਹਦਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ। ਅਸੀਂ ਸਰਕਾਰਾਂ ਨੂੰ ਵੀ ਇਸ ਚੀਜ਼ ਦਾ ਮਤਲਬ ਮੰਗ ਕਰਦੇ ਹਾਂ ਕਿ ਜੇ ਕੱਲ੍ਹ ਨੂੰ ਕੋਈ ਮਤਲਬ All India Motor Transport Congress ਸਾਨੂੰ ਵੇਚਦੀ ਹੈ, ਸਾਡਾ ਕੋਈ ਉਹ ਸਾਡੀ ਨੁਮਾਇੰਦਗੀ ਕਰਦੀ ਹੈ, ਉਹ ਬਿਲਕੁਲ ਸਾਡਾ ਕੋਈ ਨੁਮਾਇੰਦੇ ਨਹੀਂ ਹੈਗੇ। ਸਾਡੀ ਨੁਮਾਇੰਦਗੀ ਹੈ ਜੋ ਸਾਡੇ ਡਰਾਈਵਰ ਭਰਾ, ਸਾਡੇ ਆਪਰੇਟਰ ਭਰਾ, ਜੋ ਵੀ ਇਹਨਾਂ ਜਿਨ੍ਹਾਂ ਦੇ ਕਾਨੂੰਨ ਥੋਪਿਆ ਗਿਆ, ਸਾਡੀ ਨੁਮਾਇੰਦਗੀ ਉਹੀ ਕਰਨਗੇ।